Waheguru ji ਕਾ khalsa, waheguru ਜੀ ਕੀ ਫਤਿਹ।
ਟੂਟੈ ਨੇਹੁ ਕਿ ਬੋਲਹਿ ਸਹੀ, ਟੂਟੈ ਬਾਹ ਦੁਹੁ ਦਿਸ ਗਹੀ। ਕਿਸੇ ਪਤੀ ਦੀ ਸਹੀ ਹੁੰਦਾ ਸਖੀ ਪਤਨੀ ਪਤੀ ਦੇ ਸਾਹਮਣੇ ਬੋਲਹਿ ਬੋਲਣ ਲੱਗ ਜਾਵੇ ਵਾ ਸਹੀ ਹੁੰਦਾ ਨਿਸ਼ਚੈ ਕਰਕੇ ਕੌੜੇ ਸ਼ਬਦ ਬੋਲਦੀ ਹੋਵੇ, ਤਾਂ ਉਸ ਦਾ ਪਤੀ ਨਾਲੋਂ ਨੇਹੁ ਪ੍ਰੇਮ ਟੁੱਟ ਜਾਂਦਾ ਹੈ। ਪਾਤਸ਼ਾਹ ਫਰਮਾਉਂਦੇ, ਜਿਵੇਂ ਬੱਚੇ ਦੀ ਦੂਹੂ ਹੁੰਦਾ ਦੋਹਾਂ ਦਿਸ ਪਾਸਿਆਂ ਤੋਂ ਗਹੀ ਪਕੜੀ ਤੇ ਖਿੱਚੀ ਹੋਈ ਭਾਵ ਖਿੱਚਿਆਂ ਬਾਹਾਂ ਭੁਜਾ ਟੁੱਟ ਜਾਂਦੀ ਹੈ। ਅਥਵਾ ਇਸੇ ਪ੍ਰਕਾਰ ਜੋ ਜਗਿਆਸੂ ਰੂਪ ਸਹੀ ਸਖੀ ਵਾ ਸਹੀ ਨਿਸ਼ਚੈ ਕਰਕੇ ਪਤੀ ਪਰਮੇਸ਼ਰ ਦੇ ਸਨਮੁਖ ਬੋਲਦੀ ਹੈ ਕਿ ਮੈਂ ਇਤਨਾ ਜਪ ਤਪ ਕੀਤਾ ਹੈ, ਇਤਨੇ ਸਾਧਨ ਕੀਤੇ, ਮੈਨੂੰ ਆਹ ਪਦਾਰਥ ਨਹੀਂ ਮਿਲਿਆ, ਇਤ ਆਦਿਕ ਆਹ ਨਹੀਂ ਮਿਲਿਆ, ਤਦ ਉਸ ਦਾ ਪਤੀ ਪਰਮੇਸ਼ਰ ਨਾਲੋਂ ਪ੍ਰੇਮ ਟੁੱਟ ਜਾਂਦਾ ਹੈ। ਇਸੇ ਪ੍ਰਕਾਰ ਦੋਹੂੰ ਦੋਹੀਂ ਦਿਸ ਪਾਸੀ ਭਾਵ ਦੋਹਾਂ ਪਾਸਿਆਂ ਤੋਂ ਭਾਵ ਸੰਸਾਰ ਤੇ ਪਰਮਾਰਥ ਵੱਲ ਪਕੜੀ ਤੇ ਖਿੱਚੀ ਹੋਈ ਬਿਰਤੀ ਰੂਪ ਭੁਜਾ ਟੁੱਟੀ, ਬਾਂਹ ਜਿਹੜੀ ਟੁੱਟ ਜਾਂਦੀ ਹੈ। ਟੂਟ ਪ੍ਰੀਤ ਗਈ ਬੁਰ ਬੋਲ, ਦੁਰਮਤ ਪਰਹਰ ਛਾਡੀ ਢੋਲ। ਹਾਂ, ਬੁਰ ਹੁੰਦਾ ਭੈੜੇ ਬੋਲ ਵਾਕ ਬੋਲਣ ਵਾਲੀ ਬੜਬੋਲੀ ਇਸਤਰੀ ਦੀ ਆਪਣੇ ਪਤੀ ਨਾਲੋਂ ਪ੍ਰੀਤੀ ਟੁੱਟ ਗਈ ਵੇਖੀਦੀ ਹੈ, ਭਾਵ ਟੁੱਟੀ ਵੇਖੀਦੀ ਹੈ। ਅਤੇ ਢੋਲ ਪਿਆਰੇ ਪਤੀ ਨੇ ਦੁਰਮਤ ਖੋਟੀ ਮੱਤ ਵਾਲੀ ਇਸਤਰੀ ਪਰਹਰ ਤਿਆਗ ਛੱਡੀ ਹੈ। ਟੂਟੈ ਗੰਠ ਪੜੈ ਵਿਚਾਰ, ਗੁਰ ਸਬਦੀ ਘਰ ਕਾਰਜ ਸਾਰ। ਹਾਂ, ਟੁੱਟੀ ਹੋਈ ਬਾਂਹ ਦੀ ਗੰਠ ਗੰਢ ਜਿਹੜੀ ਪੈ ਸਕਦੀ ਹੈ ਜੇਕਰ ਕੋਈ ਵਿਚਾਰ ਕੇ ਸਿਆਣਾ ਪਾਉਣ ਵਾਲਾ ਹੋਵੇ, ਅਤੇ ਗੁਰੂ ਸਾਹਿਬ ਜੀ ਦੇ ਸ਼ਬਦੀ ਉਪਦੇਸ਼ ਦੀ ਕਮਾਈ ਕਰਨ ਵਾਲੀ ਇਸਤਰੀ ਆਪਣੇ ਘਰ ਦੇ ਸਾਰੇ ਕੰਮਾਂ ਅਨੁਸਾਰ ਸਵਾਰਨ ਵਾਲੀ ਹੋ ਸਕਦੀ ਹੈ। ਲਾਹਾ ਸਾਚ ਨ ਆਵੈ ਤੋਟਾ, ਤ੍ਰਿਭਵਨ ਠਾਕੁਰ ਪ੍ਰੀਤਮ ਮੋਟਾ। ਹਾਂ, ਸੱਚੇ ਨਾਮ ਦਾ ਵਾ ਸਰੂਪ ਦੀ ਪ੍ਰਾਪਤੀ ਦਾ ਲਾਹਾ ਲਾਭ ਪ੍ਰਾਪਤ ਹੁੰਦਾ ਹੈ ਅਤੇ ਕਦੇ ਵੀ ਵਿਕਾਰਾਂ ਦੀ ਸੰਗਤ ਕਰਕੇ ਵਾ ਜੂਨਾਂ ਵਿੱਚ ਪੈਣ ਰੂਪ ਤੋਟਾ ਘਾਟਾ ਨਹੀਂ ਹੁੰਦਾ, ਕਿਉਂਕਿ ਤ੍ਰਿਭਵਨ ਤਿੰਨੇ ਭਵਨਾਂ ਦੇ ਠਾਕੁਰ ਸੁਆਮੀ ਪਿਆਰੇ ਅਕਾਲ ਪੁਰਖ ਨਾਲ ਮੋਟਾ ਹੁੰਦਾ ਵੱਡਾ ਬਹੁਤਾ ਗਾੜ੍ਹਾ ਪ੍ਰੇਮ ਪੈ ਜਾਂਦਾ ਹੈ ਵਾ ਮਨ ਬਾਣੀ ਸਰੀਰ ਰੂਪੀ ਤਿੰਨਾਂ ਭਵਨਾਂ ਦਾ ਮਾਲਕ ਬਣ ਜਾਂਦਾ ਹੈ। ਵਾ ਜੋ ਮੋਟਾ ਭਾਵ ਸਾਰਿਆਂ ਦਾ ਅਧਿਸ਼ਠਾਨ ਆਸਰਾ ਰੂਪ ਪਿਆਰਾ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਠਾਕੋ ਮਨੁਆ ਰਾਖੋ ਠਾਏ, ਠਹਿਕ ਮੁਈ ਅਵਗਣ ਪਛਤਾਏ।
ਹੇ ਭਾਈ, ਇਸ ਮਨੂਆ ਮਨ ਨੂੰ ਵਿਸ਼ਿਆਂ ਵੱਲ ਜਾਣ ਤੋਂ ਵਾ ਨਿੰਦਿਆ ਕਰਨ ਤੋਂ ਠਾਕੁਰ ਰੋਕਣਾ ਕਰ ਅਤੇ ਇਸ ਨੂੰ ਸਾਧ ਸੰਗਤ ਵਾ ਅੰਤਰਮੁਖ ਬਿਰਤੀ ਕਰਕੇ ਤੁਰੀਆ ਪਦ ਰੂਪੀ ਠਾਏ ਥਾਂ ਵਿੱਚ ਟਿਕਾ ਕੇ ਰੱਖ। ਮਹਾਰਾਜ ਫਰਮਾਉਂਦੇ, ਇਸ ਨੂੰ ਗੁਰ ਉਪਦੇਸ਼ ਦੁਆਰਾ ਸ਼ੁੱਧ ਕਰਕੇ ਨਾਮ ਰੂਪੀ ਅਸਥਾਨ ਵਿੱਚ ਟਿਕਾ ਕੇ ਰੱਖਣਾ ਕਰ। ਇਹ ਸ੍ਰਿਸ਼ਟੀ ਔਗਣਾਂ ਵਿੱਚ ਠਹਿਕ ਲੱਗ ਕੇ ਪਛਤਾਏ ਪਸ਼ਚਾਤਾਪ ਕਰਦੀ ਮਰ ਰਹੀ ਆ। ਠਾਕੁਰ ਏਕ ਸਬਾਈ ਨਾਰ, ਬਹੁਤੇ ਵੇਸ ਕਰੇ ਕੂੜਿਆਰ। ਪਾਤਸ਼ਾਹ ਫਰਮਾਉਂਦੇ, ਮਾਲਕ ਪਰਮੇਸ਼ਰ ਇੱਕ ਹੈ ਤੇ ਬਾਕੀ ਸਬਾਈ ਸਾਰੀ ਸ੍ਰਿਸ਼ਟੀ ਉਸ ਦੀ ਨਾਰ ਇਸਤਰੀ ਰੂਪ ਹੈ। ਜੋ ਜਗਿਆਸੂ ਰੂਪ ਇਸਤਰੀ ਬਹੁਤੇ ਅਨੇਕਾਂ ਵੇਸ ਲਿਬਾਸ ਧਾਰਨ ਕਰਦੀ ਹੈ, ਉਹ ਕੂੜਿਆਰ ਝੂਠ ਦੀ ਪ੍ਰਾਪਤੀ ਵਾਲੀ ਹੈ ਵਾ ਉਹ ਝੂਠੀ ਹੈ। ਵਾ ਜੋ ਜੀਵ ਝੂਠੇ ਪਦਾਰਥਾਂ ਝੂਠ ਦੀ ਪ੍ਰਾਪਤੀ ਵਿੱਚ ਲੱਗੇ ਹੋਏ ਆ, ਉਹ ਜਨਮਾਂ ਰੂਪ ਬਹੁਤੇ ਭੇਸ ਧਾਰਦੇ ਫਿਰਦੇ ਆ। ਪਰ ਘਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨ ਪਾਈ। ਜਿਸ ਜਗਿਆਸੂ ਰੂਪ ਇਸਤਰੀ ਨੇ ਆਪਣੇ ਚਿੱਤ ਦੀ ਬਿਰਤੀ ਪਰ ਪਰਾਏ ਘਰ ਭਾਵ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਨ ਰੂਪ ਪਰਾਏ ਘਰ ਵਿੱਚ ਜਾਂਦੀ ਠਾਕ ਹੁੰਦਾ ਰੋਕ ਕੇ ਰੱਖਣਾ ਕੀਤੀ ਹੈ, ਉਹ ਵਾਹਿਗੁਰੂ ਨੇ ਤੁਰੀਆ ਪਦ ਰੂਪ ਮਹੱਲ ਵਿੱਚ ਬੁਲਾ ਲਈ ਹੈ ਅਤੇ ਉਸ ਅੰਤਰਮੁਖ ਬਿਰਤੀ ਨੂੰ ਰਾਗ ਦਵੈਖ ਆਦਿਕ ਕੋਈ ਵੀ ਠਾਕ ਰੋਕ ਨਹੀਂ ਪਾ ਸਕਦਾ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ। ਜਿਸ ਨੇ ਗੁਰ ਸ਼ਬਦ ਉਪਦੇਸ਼ ਦੁਆਰਾ ਨਾਮ ਦੀ ਕਮਾਈ ਕਰਕੇ ਆਪਣੇ ਚਿੱਤ ਦੀ ਬਿਰਤੀ ਸੰਵਾਰ ਲਈ ਹੈ ਵਾ ਆਸਰੀ ਸੰਪਦਾ ਦਾ ਤਿਆਗ ਤੇ ਦੈਵੀ ਸੰਪਦਾ ਦੇ ਸਹਿਤ ਹੋ ਕੇ ਵਾ ਦੈਵੀ ਸੰਪਦਾ ਦਾ ਅਭਿਮਾਨ ਮੇਟ ਕੇ ਚਿੱਤ ਦੀ ਬਿਰਤੀ ਸੰਵਾਰ ਲਈ ਹੈ, ਉਹ ਸੱਚ ਸਰੂਪ ਦੀ ਪ੍ਰਾਪਤੀ ਵਾਲੀ ਪਿਆਰੀ ਹੈ। ਵਾ ਜੋ ਗੁਰੂ ਸਾਹਿਬ ਜੀ ਦੇ ਸ਼ਬਦ ਦੀ ਪਿਆਰੀ ਹੈ, ਉਹ ਸੱਚੇ ਨੇ ਸੰਵਾਰ ਲਈ ਹੈ। ਸਾਈ ਉਹ ਹੀ ਸੁਹਾਗਣ ਸੁਹਾਗਵੰਤੀ ਹੋ ਜਾਂਦੀ ਹੈ, ਕਿਉਂਕਿ ਉਹ ਠਾਕੁਰ ਮਾਲਕ ਪਰਮੇਸ਼ਰ ਨੇ ਆਪਣੇ ਆਸਰੇ ਧਾਰਨ ਕਰ ਲਈ ਹੈ। ਵਾ ਜੋ ਠਾਕੁਰ ਮਾਲਕ ਪਰਮੇਸ਼ਰ ਨੇ ਬ੍ਰਹਮਾਕਾਰ ਬਿਰਤੀ ਕਰਕੇ ਆਪਣੇ ਆਸਰੇ ਧਾਰਨ ਕਰ ਲਈ ਹੈ, ਭਾਵ ਆਪਣੇ ਨਾਲ ਮੇਲ ਲਈ ਹੈ, ਉਹੀ ਮਹਾਤਮਾ ਰੂਪ ਇਸਤਰੀ ਸੁਹਾਗਵੰਤ ਹੈ। ਡੋਲਤ ਡੋਲਤ ਹੇ ਸਖੀ ਫਾਟੇ ਚੀਰ ਸੀਗਾਰ। ਸਤਿਗੁਰੂ ਜੀ ਡੱਡੇ ਅੱਖਰ ਦੁਆਰਾ ਕਥਨ ਕਰ ਰਹੇ ਆ ਕਿ ਹੇ ਸਖੀ, ਕਦੇ ਕਿਸੇ ਜੂਨ ਵਿੱਚ ਡੋਲਦਿਆਂ ਭਟਕਦਿਆਂ, ਕਦੇ ਕਿਸੇ ਦੇਵੀ ਦੇਵਤਿਆਂ ਦੀ ਉਪਾਸ਼ਨਾ ਵਿੱਚ ਡੋਲਤ ਡੋਲਦਿਆਂ ਭਟਕਦਿਆਂ ਵਾ ਕਦੇ ਜੰਗਲਾਂ ਜੰਗਲਾਂ ਵਿੱਚ ਡੋਲਦਿਆਂ ਡੋਲਦਿਆਂ ਭਟਕਦਿਆਂ ਭਟਕਦਿਆਂ ਇਉਂ ਜੀਵਾਂ ਦੇ ਸਰੀਰ ਰੂਪੀ ਚੀਰ ਹੁੰਦਾ ਬਸਤਰ ਫਟ ਗਏ, ਪਾੜ ਗਏ ਅਤੇ ਇੰਦਰੀਆਂ ਰੂਪ ਸੀਗਾਰ ਵੀ ਨਾਸ਼ ਹੋ ਗਏ, ਭਾਵ ਸਰੀਰ ਤੇ ਇੰਦਰੇ ਕਮਜ਼ੋਰ ਹੋ ਗਏ। ਡਾਹਪਣ ਡਾਹਪਣ ਤਨ ਸੁਖ ਨਹੀਂ, ਬਿਨ ਡਰ ਬਿਨ ਠੀ ਡਾਰ।
ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿਨਠੀ ਡਾਰ। ਹਾਂ, ਦੁਬਿਧਾ ਵਿੱਚ ਡਾਹਪਣ ਭਟਕਣੇ ਕਰਕੇ ਵਾ ਡਾਹਪਣ ਚਤੁਰਾਈ ਵਾਲੀਆਂ ਗੱਲਾਂ ਕਰਕੇ ਤਨ ਸਰੀਰ ਦੇ ਅੰਦਰ ਆਤਮਿਕ ਸੁਖ ਆਨੰਦ ਪ੍ਰਾਪਤ ਨਹੀਂ ਹੋ ਸਕਦਾ। ਪਰਮੇਸ਼ਰ ਦੇ ਡਰ ਭੈ ਧਾਰੇ ਤੋਂ ਬਗੈਰ ਦੁਨੀਆ ਦੀਆਂ ਡਾਰ ਪੰਕਤੀਆਂ ਦੀਆਂ ਪੰਕਤੀਆਂ, ਭਾਵ ਭੇਖਾਂ ਦੇ ਭੇਖ, ਭਾਵ ਬੜੀਆਂ ਬੜੀਆਂ ਜਮਾਤਾਂ ਦੀਆਂ ਜਮਾਤਾਂ ਨਾਸ਼ ਹੋ ਗਈਆਂ ਹਨ। ਵਾ ਡਾਰ ਭਾਵ ਇੰਦਰੀਆਂ ਦੇ ਭੋਗਾਂ ਨੂੰ ਭੋਗਣ ਵਿੱਚ ਲੱਗ ਕੇ ਸਾਰੀ ਸ੍ਰਿਸ਼ਟੀ ਨਾਸ਼ ਹੋ ਰਹੀ ਆ। ਡਰਪ ਮੁਈ ਘਰ ਆਪਣੈ ਡੀਠੀ ਕੰਤ ਸੁਜਾਨ। ਜੋ ਇਸਤਰੀ ਡਰ ਨੂੰ ਧਾਰ ਕੇ ਆਪਣੇ ਹਿਰਦੇ ਰੂਪੀ ਘਰ ਵਿੱਚ ਪਤੀ ਨੂੰ ਅੰਗ ਸੰਗ ਜਾਣ ਕੇ ਦੁਰਮਤ ਵੱਲੋਂ ਮਰ ਗਈ ਹੈ, ਭਾਵ ਇਸ ਜਿਸ ਨੇ ਖੋਟੀ ਮਤ ਛੱਡ ਦਿੱਤੀ ਹੈ, ਉਸ ਚੱਲ ਸੁਜਾਨ ਚਤਰ ਕੰਤ ਪਤੀ ਨੇ ਮਿਹਰ ਦੀ ਨਿਗਾਹ ਨਾਲ ਵੇਖਣਾ ਕੀਤੀ ਹੈ। ਭਾਵ ਵੇਖਣਾ ਕੀਤਾ, ਭਾਵ ਪਤੀ ਨੇ ਵੇਖ ਲਿਆ ਹੈ ਕਿ ਇਹ ਪਤੀ ਬਰਤਾ ਧਰਮ ਵਾਲੀ ਹੈ, ਮੇਰੀ ਗੈਰ ਹਾਜ਼ਰੀ ਵਿੱਚ ਵੀ ਸੱਤ ਰੱਖਣ ਵਾਲੀ ਹੈ। ਡਰ ਰਾਖਿਆ ਗੁਰ ਆਪਣੇ ਨਿਰਭਉ ਨਾਮ ਵਖਾਣ। ਹਾਂ, ਜਿਸ ਨੇ ਆਪਣੇ ਗੁਰ ਸਤਿਗੁਰਾਂ ਦੇ ਡਰ ਨੂੰ ਹਿਰਦੇ ਵਿੱਚ ਧਾਰਨ ਕਰਕੇ ਰੱਖਣਾ ਕੀਤਾ ਹੈ ਵਾ ਗੁਰਾਂ ਦੁਆਰਾ ਹਰੀ ਦਾ ਡਰ ਆਪਣੇ ਹਿਰਦੇ ਵਿੱਚ ਰੱਖਣਾ ਕੀਤਾ ਹੈ, ਉਸੇ ਨੇ ਹੀ ਨਿਰਭਉ ਡਰ ਤੋਂ ਰਹਿਤ ਪਰਮੇਸ਼ਰ ਦੇ ਨਾਮ ਨੂੰ ਵਖਾਣ ਕਥਨ ਕੀਤਾ ਹੈ। ਅੱਗੇ ਪ੍ਰਸ਼ਨ ਸੀ ਕਿ ਉਸ ਨੂੰ ਡਰ ਤੋਂ ਕਿਵੇਂ ਰੱਖ ਲਿਆ। ਪਾਤਸ਼ਾਹ ਫਰਮਾਉਂਦੇ ਨਿਰਭਉ ਨਾਮ ਵਖਾਣ, ਕਿਉਂਕਿ ਉਸਨੇ ਗੁਰਾਂ ਦੁਆਰਾ ਨਿਰਭਉ ਜਪੈ ਸਗਲ ਭਉ ਮਿਟੈ ਕੀਤਾ ਹੈ। ਗੁਰਾਂ ਦੁਆਰਾ ਨਿਰਭਉ ਪਰਮੇਸ਼ਰ ਦੇ ਨਾਮ ਨੂੰ ਕਥਨ ਕੀਤਾ ਹੈ। ਗੁਰਾਂ ਤੋਂ ਬਗੈਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਉੱਤੇ ਦ੍ਰਿਸ਼ਟਾਂਤ ਦਿੰਦਿਆਂ ਸਤਿਗੁਰੂ ਜੀ ਅੱਗੇ ਕਥਨ ਕਰਦੇ ਆ। ਡੂਗਰ ਵਾਸ ਤਿਖਾ ਘਣੀ ਜਬ ਦੇਖਾ ਨਹੀਂ ਦੂਰ, ਤਿਖਾ ਨਿਵਾਰੀ ਸ਼ਬਦ ਮਨ ਅੰਮ੍ਰਿਤ ਪੀਆ ਭਰਪੂਰ। ਜਿਵੇਂ ਕਹਿੰਦੇ ਕਿਸੇ ਮਨੁੱਖ ਦਾ ਡੂਗਰ ਹੁੰਦਾ ਪਰਬਤ ਦੇ ਉੱਤੇ ਵਾਸ ਨਿਵਾਸ ਹੋਵੇ ਤੇ ਤੁਰਦਿਆਂ ਤੁਰਦਿਆਂ ਪਾਣੀ ਦੀ ਘਣੀ ਬਹੁਤੀ ਤਿੱਖਾ ਪਿਆਸ ਲੱਗ ਜਾਵੇ, ਜਦੋਂ ਤੱਕ ਉਹ ਪਾਣੀ ਵੇਖਦਾ ਨਹੀਂ ਤਦ ਤੱਕ ਪਾਣੀ ਦੂਰ ਹੁੰਦਾ ਹੈ। ਜਿਸ ਵੇਲੇ ਕਿਸੇ ਜਾਣਕਾਰ ਪੁਰਖ ਨੇ ਦੱਸਿਆ ਕਿ ਫਲਾਣੀ ਜਗ੍ਹਾ 'ਤੇ ਪਾਣੀ ਹੈ, ਤਦ ਉਸ ਦੇ ਕਹੇ ਸ਼ਬਦ ਨੂੰ ਮੰਨ ਕੇ ਪਾਣੀ ਵੱਲ ਨੂੰ ਪਿਆਸਾ ਪੁਰਖ ਤੁਰ ਪੈਂਦਾ ਹੈ ਕਿ ਪਾਣੀ ਨੇੜੇ ਹੀ ਹੈ ਅਤੇ ਪਾਣੀ ਕੋਲ ਪਹੁੰਚ ਕੇ ਭਰਪੂਰ ਹੋ ਕੇ ਅੰਮ੍ਰਿਤ ਜਲ ਪੀਂਦਾ ਹੈ। ਫਿਰ ਤਿੱਖਾ ਕਹੀਏ ਪਿਆਸ ਦੀ ਨਿਵਰਤੀ ਹੁੰਦੀ ਹੈ। ਇਸੇ ਤਰ੍ਹਾਂ ਜੀਵ ਦਾ ਕਾਮ ਕ੍ਰੋਧ ਰੂਪੀ ਡੂਗਰ ਪਹਾੜਾਂ ਉੱਤੇ ਵਾਸਾ ਹੋ ਰਿਹਾ ਤੇ ਜੀਵ ਨੂੰ ਪਦਾਰਥਾਂ ਤ੍ਰਿਸ਼ਨਾ ਰੂਪੀ ਘਣੀ ਬਹੁਤੀ ਪਿਆਸ ਲੱਗੀ ਆ ਵਾ ਵਿਸ਼ੇ ਭੋਗਣ ਦੀ ਬਹੁਤੀ ਪਿਆਸ ਲੱਗ ਰਹੀ। ਜਦੋਂ ਜੀਵ ਨੇ ਕਾਮੀ ਕ੍ਰੋਧੀ ਪੁਰਖਾਂ ਦੀ ਕੁਸੰਗਤ ਛੱਡ ਕੇ ਨਿਮਰਤਾ ਦੇ ਸਹਿਤ ਸਤਸੰਗਤ ਵਿੱਚ ਜਾ ਕੇ ਵੇਖਣਾ ਕੀਤਾ ਤਾਂ ਫਿਰ ਸਾਰੀਆਂ ਤਰੇਹਾਂ ਨੂੰ ਮੇਟਣ ਵਾਲਾ ਅੰਮ੍ਰਿਤ ਨਾਮ ਮਿਲ ਗਿਆ।
ਇਹ ਜਿਹੜਾ ਜੀਵ ਸੀ, ਮਹਾਰਾਜ ਕਹਿੰਦੇ ਅੰਦਰੋਂ ਬਾਹਰੋਂ ਸਰੀਰ ਕਰਕੇ, ਮਨ ਕਰਕੇ, ਤਨ ਕਰਕੇ ਲਬਾ ਲਬ ਆਨੰਦ ਨਾਲ ਭਰਪੂਰ ਹੋ ਗਿਆ। ਉਸ ਪਰਮੇਸ਼ਰ ਨੇ ਸਾਰੇ ਫਿਰ ਇਹਨੂੰ ਪਰਮੇਸ਼ਰ ਨੂੰ ਸਾਰੇ ਵਿਆਪਕ ਭਰਪੂਰ ਦੇਖ ਲਿਆ। ਦੇਹ ਦੇਹ ਆਖੈ ਸਭ ਕੋਈ, ਜੈ ਭਾਵੈ ਤੈ ਦੇ। ਸਾਰੇ ਕੋਈ ਇਹੋ ਆਖੈ ਕਹਿੰਦੇ ਹਨ ਕਿ ਮੈਨੂੰ ਸੁੱਖ ਦਿਓ, ਮੇਰੇ ਤਾਈਂ ਸੁੱਖ ਦੀ ਨਿਵਰਤੀ, ਦੁੱਖ ਦੀ ਨਿਵਰਤੀ ਕਰ ਦਿਓ, ਵਾ ਮੇਰੇ ਤਾਈਂ ਨਾਮ ਦਿਓ, ਮੇਰੇ ਤਾਈਂ ਮੁਕਤੀ ਦਿਓ, ਵਾ ਮੇਰੇ ਤਾਈਂ ਪਦਾਰਥ ਦਿਓ, ਮੇਰੇ ਤਾਈਂ ਸਰੀਰ ਦੀ ਅਰੋਗਤਾ ਦਿਓ। ਪਰ ਜੈ ਹੁੰਦਾ ਜਿਸ ਦੀ ਭਾਵੈ ਭਾਵਨਾ ਪਰਮੇਸ਼ਰ ਵੇਖਦਾ ਵਾ ਜਿਸ ਦੀ ਸ਼ਰਧਾ ਪਾ ਜਾਂਦੀ, ਉਸੇ ਨੂੰ ਵਾਹਿਗੁਰੂ ਸਭ ਕੁਝ ਬਖਸ਼ ਦਿੰਦਾ ਹੈ। ਪਰ ਉਸ ਪਰਮੇਸ਼ਰ ਦਾ ਇਹ ਨਿਯਮ ਬਣਾਇਆ ਹੋਇਆ, ਗੁਰੂ ਦੁਆਰੈ ਦੇਵਸੀ ਤਿਖਾ ਨਿਵਾਰੈ ਸੋਏ। ਪਾਤਸ਼ਾਹ ਫਰਮਾਉਂਦੇ ਉਹ gurdwara ਹੀ ਨਾਮ ਅੰਮ੍ਰਿਤ ਦੀ ਦਾਤ ਦੇਵਸੀ ਦਿੰਦਾ। ਉਹ ਨਾਮ ਅੰਮ੍ਰਿਤ ਫਿਰ ਜਨਮਾਂ ਜਨਮਾਂਤਰਾਂ ਦੀ ਤ੍ਰਿਸ਼ਨਾ ਰੂਪ ਤ੍ਰਿਖਾ ਤ੍ਰੇਹ ਨੂੰ ਨਿਵਾਰੈ ਨਿਵਰਤ ਕਰ ਦਿੰਦਾ ਹੈ। ਢੰਡੋਲਤ ਢੂਡਤ ਹਉ ਫਿਰੀ ਢਹਿ ਢਹਿ ਪਵਨ ਕਰਾਰ। ਹਾਂ, ਢੰਡੋਲਤ ਖੋਜਣ ਵਾਲੀ ਹੋ ਕੇ ਵੇਦਾਂ ਸ਼ਾਸਤਰਾਂ ਨੂੰ ਢੂਡਤ ਖੋਜਦੀ ਮੈਂ ਫਿਰੀ ਫਿਰਦੀ ਰਹੀ, ਵਾਹੰਗਤਾ ਦੇ ਸਹਿਤ ਭਾਲਦੀ ਰਹੀ। ਮੈਂ ਕੀ ਵੇਖਿਆ ਜੋ ਵਰ ਲੈ ਲੈ ਕੇ ਦੁਨੀਆ ਵਿੱਚ ਵੱਡੇ ਵੱਡੇ ਰਾਵਣ ਵਰਗੇ ਕਿਨਾਰੇ ਸੀ ਵਾ ਬੜੇ ਪੱਕੇ ਕਰਾਰ ਕਿਨਾਰੇ ਬਣੇ ਹੋਏ ਸੀ, ਉਹ ਢਹਿ ਢਹਿ ਕੇ ਮੌਤ ਰੂਪੀ ਨਦੀ ਵਿੱਚ ਪੈ ਡਿੱਗ ਪਏ। ਵਾ ਬੜੇ ਬੜੇ ਕਿਨਾਰੇ ਭਾਵ ਤਾਕਤਵਰ ਸਰੀਰਾਂ ਵਾਲੇ ਕਾਲ ਰੂਪੀ ਨਦੀ ਵਿੱਚ ਪੈ ਕੇ ਡਿੱਗ ਰਹੇ ਹਨ। ਭਾਰੇ ਢਹਿਤੇ ਢਹਿ ਪਏ ਹੌਲੇ ਨਿਕਸੇ ਪਾਰ। ਜਿਹੜੇ ਪਾਪਾਂ ਕਰਕੇ ਭਾਰੇ ਭਾਵ ਆਪਣੇ ਤੋਂ ਕਮਜ਼ੋਰ ਲੋਕਾਂ ਨੂੰ ਢਾਉਂਦੇ ਨਾਸ਼ ਕਰਦੇ ਸੀ, ਉਹ ਅੰਤ ਨੂੰ ਕਾਲ ਦੇ ਅੱਗੇ ਢਹਿ ਪਏ, ਡਿੱਗ ਪਏ। ਵਾ ਪਾਪਾਂ ਕਰਕੇ ਭਾਰੇ ਪੁਰਸ਼ ਢਹਿੰਦੇ ਢਹਿੰਦੇ ਜਮਦੂਤਾਂ ਦੇ ਅੱਗੇ ਡਿੱਗ ਪਏ ਅਤੇ ਪਾਪਾਂ ਤੋਂ ਰਹਿਤ ਹੋਣ ਕਰਕੇ ਹਲਕੇ ਭਾਵ ਪੁੰਨੀ ਪੁਰਖ ਸਨ, ਉਹ ਸੰਸਾਰ ਸਮੁੰਦਰ ਤੋਂ ਨਿਕਲ ਕੇ ਮੁਕਤ ਰੂਪ ਕਿਨਾਰੇ ਤੇ ਪਹੁੰਚ ਗਏ। ਅਮਰ ਅਜਾਚੀ ਹਰ ਮਿਲੇ ਤਿਨ ਕੈ ਹਉ ਬਲ ਜਾਉ। ਜੋ ਅਮਰ ਮਰਨ ਤੋਂ ਰਹਿਤ ਤੇ ਅਜਾਚੀ ਹੁੰਦਾ ਨਾ ਮੰਗਣ ਵਾਲੇ ਨਿਸ਼ਕਾਮੀ ਪੁਰਖਾਂ ਸੰਤਾਂ ਨੂੰ ਪਰਮੇਸ਼ਰ ਜੀ ਪ੍ਰਾਪਤ ਹੋਏ ਹਨ, ਵਾ ਜਿਨ੍ਹਾਂ ਵਿੱਚ ਜਾਚਨਾ ਨਹੀਂ ਸੀ, ਭਾਵ ਨਿਸ਼ਕਾਮ ਭਗਤੀ ਵਾਲਿਆਂ ਨੂੰ ਕਦੇ ਨਾ ਮਰਨੇ ਵਾਲੇ ਪਰਮੇਸ਼ਰ ਜੀ ਮਿਲੇ ਹਨ, ਉਹਨਾਂ ਦੇ ਉੱਪਰੋਂ ਮੈਂ ਬਲਿਹਾਰ ਕੁਰਬਾਨ ਜਾਂਦਾ ਹਾਂ। ਤਿਨ ਕੀ ਧੂੜ ਅਕੁਲੀਐ ਸੰਗਤ ਮੇਲ ਮਿਲਾਉ। ਹਾਂ, ਉਹਨਾਂ ਨਿਸ਼ਕਾਮੀ ਪੁਰਖਾਂ ਸੰਤਾਂ ਦੀ ਚਰਨ ਧੂੜ ਗ੍ਰਹਿਣ ਕਰਨ ਨਾਲ ਅਕੁਲੀਐ ਭਾਵ ਛੁੱਟੀ ਦਾ ਮੁਕਤ ਹੋ ਜਾਈਦਾ ਹੈ। ਜੇ ਪਰਮੇਸ਼ਰ ਜੀ ਕਿਰਪਾ ਕਰਕੇ ਅਜਿਹੇ ਪੁਰਖਾਂ ਦੀ ਸੰਗਤ ਦੇ ਨਾਲ ਮੇਲ ਕਰਵਾ ਦੇਣ, ਤਦ ਹੀ ਉਹ ਨਾਮ ਸਤ ਸਰੂਪ ਦੇ ਨਾਲ ਮਿਲਾਉਣਾ ਕਰਦੇ ਆ। ਵਾ ਇਸ ਲਈ ਆਪਣੇ ਆਪ ਨੂੰ ਉਹਨਾਂ ਨਿਸ਼ਕਾਮੀ ਪੁਰਖਾਂ ਸੰਤਾਂ ਦੀ ਸੰਗਤ ਦੇ ਮੇਲ ਵਿੱਚ ਮਿਲਾਉਣਾ ਕਰੋ। ਵਾਹੇ ਪਰਮੇਸ਼ਰ, ਉਹਨਾਂ ਦੀ ਸੰਗਤ ਦੇ ਮੇਲ ਵਿੱਚ ਸਾਨੂੰ ਮਿਲਾ ਦਿਓ।
ਮਨ ਦੀਆ ਗੁਰ ਆਪਣੇ ਪਾਇਆ ਨਿਰਮਲ ਨਾਉ। ਜਿਨ੍ਹਾਂ ਨੇ ਆਪਣੇ ਸਤਿਗੁਰਾਂ ਨੂੰ ਮਨ ਭੇਟਾ ਕਰ ਦਿੱਤਾ, ਉਹਨਾਂ ਨੇ ਗੁਰਾਂ ਪਾਸੋਂ ਨਿਰਮਲ ਉੱਜਲ ਸਰੂਪ ਪਰਮੇਸ਼ਰ ਦਾ ਨਾਮ ਪਾਉਣਾ ਕੀਤਾ ਹੈ ਵਾ ਮਲ ਵਿਖੇਪ ਦੀ ਮੈਲ ਤੋਂ ਰਹਿਤ ਕਰਨ ਵਾਲਾ ਨਾਮ ਅੰਮ੍ਰਿਤ ਪਾਉਣਾ ਕੀਤਾ ਹੈ। ਜਿਨ ਨਾਮ ਦੀਆ ਤਿਸ ਦੇ, ਜਿਨ ਨਾਮ ਦੀਆ ਤਿਸ ਸੇਵਸਾ, ਤਿਸ ਬਲਿਹਾਰੈ ਜਾਉ। ਜਿਸ ਸਤਿਗੁਰੂ ਸਾਹਿਬ ਜੀ ਨੇ ਮੈਨੂੰ ਪ੍ਰਭੂ ਨਾਮ ਦਿੱਤਾ ਹੈ, ਉਸ ਸਤਿਗੁਰੂ ਜੀ ਨੂੰ ਹਰ ਵਕਤ ਸੇਵਸਾ ਸੇਵਨਾ ਕਰਦਾ ਹਾਂ ਵਾ ਤਨ ਕਰਕੇ ਸੇਵਦਾ ਹਾਂ ਅਤੇ ਉਸ ਸਤਿਗੁਰਾਂ ਦੇ ਉੱਪਰੋਂ ਮਨ ਕਰਕੇ ਬਲਿਹਾਰੈ ਕੁਰਬਾਨ ਜਾਂਦਾ ਹਾਂ। ਜੋ ਉਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨ ਕੋਇ। ਜੋ ਪਰਮੇਸ਼ਰ ਸੰਸਾਰ ਨੂੰ ਉਸਾਰਦਾ ਪੈਦਾ ਕਰਦਾ ਹੈ, ਉਹੀ ਢਾਹਸੀ ਢਾਉਂਦਾ ਪਰਲੋਂ ਕਰਦਾ ਹੈ। ਉਸ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਉਤਪਤੀ ਲੈਤਾ ਕਰਨ ਵਾਲਾ ਨਹੀਂ। ਗੁਰ ਪ੍ਰਸਾਦੀ ਤਿਸ ਸੰਮਲਾ, ਤਾ ਤਨ ਦੂਖ ਨ ਹੋਏ। ਹਾਂ, ਗੁਰ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਸਦਕਾ ਪਾਤਸ਼ਾਹ ਫਰਮਾਉਂਦੇ ਉਸ ਪਰਮੇਸ਼ਰ ਦੇ ਨਾਮ ਨੂੰ ਸੰਮਲਾ ਸੰਭਾਲਦਾ ਯਾਦ ਕਰਦਾ ਰਹੇ, ਤਦ ਸਰੀਰ ਵਿੱਚ ਕੋਈ ਵੀ ਆਧੀ ਵਿਆਧੀ ਉਪਾਧੀ ਰੂਪ ਦੁੱਖ ਨਹੀਂ ਹੁੰਦਾ। ਹੁਣ ਸਤਿਗੁਰੂ ਸਾਹਿਬ ਜੀ ਣਾਣੇ ਅੱਖਰ ਦੁਆਰਾ ਕਥਨ ਕਰਦੇ ਆ। ਅਣਾ ਕੋ ਮੇਰਾ ਕਿਸ ਗਹੀ, ਨਾ ਕੋ ਹੋਆ ਨਾ ਹੋਗ। ਸੰਸਾਰ ਵਿੱਚ ਗੁਰਾਂ ਪਰਮੇਸ਼ਰ ਤੋਂ ਬਗੈਰ ਮੇਰਾ ਹੋਰ ਕੋਈ ਵੀ ਣਾ ਨਹੀਂ ਹੈ। ਇਸ ਲਈ ਦਿਲ ਦੇ ਵਿੱਚ ਕਿਸ ਨੂੰ ਗਹੀ ਗ੍ਰਹਿਣ ਕਰੀਏ? ਨਾ ਨਾ ਹੁਣ ਕੋਈ ਮੇਰਾ ਹੈ, ਨਾ ਪਿੱਛੇ ਕੋਈ ਹੋਇਆ ਹੈ, ਨਾ ਹੀ ਅੱਗੇ ਨੂੰ ਹੋਵੇਗਾ। ਆਵਣ ਜਾਣ ਵਿਗੁਚੀਐ, ਦੁਬਿਧਾ ਵਿਆਪੈ ਰੋਗ। ਜੋ ਗੁਰਾਂ ਪਰਮੇਸ਼ਰ ਤੋਂ ਬਗੈਰ ਹੋਰਨਾਂ ਦੇਵੀ ਦੇਵਤਿਆਂ ਨੂੰ ਆਪਣਾ ਮੰਨੀ ਬੈਠੇ, ਉਹ ਜਨਮ ਧਾਰ ਕੇ ਆਉਣ ਤੇ ਮਰ ਕੇ ਜਾਣ ਵਿੱਚ ਵਿਗੁਚੀਆ ਖਰਾਬ ਹੁੰਦੇ ਰਹਿੰਦੇ ਆ ਅਤੇ ਉਹਨਾਂ ਨੂੰ ਦੁਬਿਧਾ ਰੂਪ ਰੋਗ ਵਿਆਪੈ ਵਿਆਪਦਾ ਲੱਗਾ ਰਹਿੰਦਾ ਹੈ, ਅਥਵਾ ਹਉਮੈ ਰੂਪੀ ਰੋਗ ਕਰਕੇ ਦੁਚਿੱਤਾ ਪੁਣਾ ਵਿਆਪੈ ਵਿਆਪ ਰਿਹਾ ਹੈ, ਜਿਸ ਨਾਲ ਆਉਣ ਜਾਣ ਜੰਮਣ ਮਰਨ ਵਿੱਚ ਵਿਗੁਚੀਐ ਖਰਾਬ ਹੋਈਦਾ ਹੈ। ਅਣਾਮ ਵਿਹੂਣੇ ਆਦਮੀ ਕੱਲਰ ਕੰਧ ਗਿਰੰਤ। ਜੋ ਪਰਮੇਸ਼ਰ ਦੇ ਅਨਾਮ ਹੁੰਦਾ ਨਾਮ ਤੋਂ ਬਿਨਾਂ ਆਦਮੀ ਪੁਰਖ ਹਨ, ਉਹ ਇਸ ਤਰ੍ਹਾਂ ਨਾਸ਼ ਹੋ ਜਾਂਦੇ ਜਿਵੇਂ ਕੱਲਰ ਦੀ ਜਿਹੜੀ ਕੱਲਰ ਵਾਲੀ ਕੰਧ ਹੁੰਦੀ ਨਾ, ਉਹ ਗਿਰ ਜਾਂਦੀ। ਵਾ ਪੰਜਾਂ ਤੱਤਾਂ ਰੂਪ ਕੱਲਰ ਦੀ ਦੇਹ ਰੂਪੀ ਕੰਧ ਹੈ, ਵਾ ਦੇਹੀ ਰੂਪੀ ਕੰਧ ਨੂੰ ਵਿਸ਼ੇ ਰੂਪੀ ਕਾਲ ਰੂਪੀ ਕੱਲਰ ਲੱਗਣ ਕਰਕੇ ਅੰਤ ਨੂੰ ਗਿਰ ਗ੍ਰੰਥ ਕਹੀਏ ਗਿਰ ਜਾਂਦੀ ਹੈ। ਬਿਨ ਨਾਵੈ ਕਿਉ ਛੂਟੀਐ ਜਾਏ ਰਸਾਤਲ ਅੰਤ।
ਪਰਮੇਸ਼ਰ ਦੇ ਨਾਮ ਤੋਂ ਬਗੈਰ ਪਰਲੋਕ ਵਿੱਚ ਜਾ ਕੇ ਕਿਸ ਪ੍ਰਕਾਰ ਛੁਟਕਾਰਾ ਹੋ ਸਕਦਾ ਹੈ? ਭਾਵ ਨਹੀਂ ਹੋ ਸਕਦਾ। ਇਸ ਲਈ ਨਾਮ ਵਿਹੂਣੇ ਪੁਰਖ ਅੰਤ ਨੂੰ ਰਸਾਤਲ ਨਰਕ ਵਿੱਚ ਜਾਂਦੇ, ਨਰਕ ਦੇ ਡੂੰਘੇ ਟੋਏ ਵਿੱਚ ਜਾ ਡਿੱਗਦੇ, ਰਸਾਤਲ ਧਰਤੀ ਦੇ ਥੱਲੇ ਨੂੰ ਜਾਂਦੇ, ਭਾਵ ਮੰਦ ਕਰਮਾਂ ਕਰਕੇ ਨੀਵੇਂ ਤੋਂ ਨੀਵੇਂ ਭਾਵ ਨਰਕ ਵੱਲ ਜਾਂਦੇ। ਗਣਤ ਗਣਾਵੈ ਅੱਖਰੀ ਅਗਣਤ ਸਾਚਾ ਸੋਏ। ਜੀਵ ਵਿਆਕਰਣ ਆਦਿ ਅੱਖਰਾਂ ਦੀ ਗਣਤ ਗਿਣਤੀ ਗਿਣਾਉਂਦੇ ਰਹਿੰਦੇ ਕਿ ਮੈਨੂੰ ਸ਼ਬਦਾਂ ਦੀ ਸ਼ੁੱਧੀ ਅਸ਼ੁੱਧੀ ਦਾ ਗਿਆਨ ਹੈ, ਜਾਂ ਮੈਂ ਇਤਨੇ ਵੇਦ ਸ਼ਾਸਤਰ ਪੜ੍ਹਿਆ ਹੋਇਆ, ਪਰ ਸੋਏ ਉਸ ਸਾਚਾ ਸੱਚੇ ਪਰਮੇਸ਼ਰ ਗਿਣਤੀ ਤੋਂ ਰਹਿਤ ਹੈ ਉਹ। ਅਗਿਆਨੀ ਮਤਹੀਣ ਹੈ ਗੁਰ ਬਿਨ ਗਿਆਨ ਨ ਹੋਏ। ਹਾਂ, ਗਿਆਨੀ ਬੇਸਮਝ ਪੁਰਖ ਦੀ ਮਤ ਬੁੱਧੀ ਜਿਹੜੀ ਆ ਉਹ ਵਿਵੇਕ ਤੋਂ ਹੀਣੀ ਰਹਿਤ ਹੁੰਦੀ ਹੈ। ਪਾਤਸ਼ਾਹ ਫਰਮਾਉਂਦੇ ਅਗਿਆਨੀ ਜੀਵ ਸ਼ੁਭ ਮਤੀ ਤੋਂ ਰਹਿਤ ਹੁੰਦਾ, ਕਿਉਂਕਿ ਉਹ ਸਮਝਦਾ ਨਹੀਂ ਕਿ ਗੁਰਾਂ ਤੋਂ ਬਗੈਰ ਗਿਆਨ ਨਹੀਂ ਹੁੰਦਾ ਵਾ ਗੁਰ ਕਿਰਪਾ ਤੋਂ ਬਗੈਰ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਟੂਟੀ ਤੰਤ ਰਬਾਬ ਕੀ ਵਾਜੈ ਨਹੀਂ ਵਿਜੋਗ, ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਜਦ ਕਹਿੰਦੇ ਰਬਾਬ ਦੀ ਤੰਤ ਤਾਰ ਟੁੱਟ ਜਾਵੇ ਤਦ ਰਬਾਬ ਵਿੱਚੋਂ ਆਵਾਜ਼ ਨਿਕਲਣ ਦਾ ਵਿਜੋਗ ਹੋਣ ਕਰਕੇ ਵੱਜਦਾ ਨਹੀਂ, ਵਾ ਤਦ ਰਬਾਬ ਤੰਦ ਦੇ ਵਿਜੋਗ ਹੋ ਜਾਣ ਕਰਕੇ ਵੱਜਦਾ ਨਹੀਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਦ ਰਬਾਬ ਨੂੰ ਵਜਾਉਣ ਵਾਲਾ ਪ੍ਰਭੂ ਮਾਲਕ ਵਿਛੜੀ ਹੋਈ ਤਾਰ ਨੂੰ ਮਿਲਦਾ ਹੈ, ਤਦ ਹੀ ਰਬਾਬ ਵੱਜਣੇ ਦੇ ਸੰਜੋਗ ਨੂੰ ਭਾਵ ਕਰ ਕੀ ਕਰਦਾ ਹੈ, ਭਾਵ ਵੱਜਦਾ ਹੈ। ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਵਾਹਿਗੁਰੂ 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 Waheguru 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 ji ਕਾ khalsa, waheguru ਜੀ ਕੀ ਫਤਿਹ।